ਮੇਰੀ ਇੱਕ ਸੁਣ ਲਓ ਬੰਦਿਆਂ ਨੂੰ ਗੱਲ, ਫੇਰ ਨਾ ਮੈਨੂੰ ਕਿਹੋ, ਮੈਨੂੰ ਐਵੇਂ ਕਿਤੇ ਐਦਾਂ ਲੀਲੀ ਫੀਲੀ ਨਾ ਸਮਝ ਲਿਓ। ਮੈਂ ਤੁਹਾਨੂੰ ਪਿਆਰ ਨਾਲ ਇੱਕ ਵਾਰੀ ਹੱਥ ਬੰਨ੍ਹ ਕੇ ਬੇਨਤੀ ਕਰਨ ਡਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀਆਂ ਨਾ ਲਾਓ, ਆਪਣੇ ਆਪ ਕੁਰਸੀਆਂ ਚੱਕ ਲਓ। ਇਹ ਚੀਜ਼ ਦੇ ਉੱਤੇ ਵੀਡੀਓ ਬਣਾ ਕੇ ਸ਼ੇਅਰ ਕਰ ਦਿਓ ਸੰਗਤਾਂ ਨੂੰ ਵੀ ਬਈ ਅਸੀਂ ਗਾਂਹ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀਆਂ ਨਹੀਂ ਡਾਵਾਂਗੇ ਤੇ ਬਈ ਚੰਗੇ ਰਹੋਗੇ, ਨਹੀਂ ਤੇ ਫਿਰ ਵਾਹਿਗੁਰੂ ਰਾਖਾ ਤੁਹਾਡਾ। ਮੈਂ ਤੁਹਾਨੂੰ ਇਹ ਗੱਲ ਦੱਸਤੀ ਜੇ, ਪ੍ਰਧਾਨਗੀਆਂ ਪ੍ਰਧੂਨਗੀਆਂ ਕਿੱਲੀਆਂ ਤੇ ਟੰਗ ਦੇਣੀਆਂ ਜੇ, ਫੇਰ ਨਾ ਮੈਨੂੰ ਆਖਿਓ ਇਹ ਮੇਰੇ ਵੱਲੋਂ ਨਹੀਂ, ਮੇਰੇ ਭਰਾਵਾਂ ਵੱਲੋਂ ਸੁਨੇਹਾ ਜੇ ਤੁਹਾਨੂੰ, ਠੀਕ ਆ। ਗੁਰੂ ਕੇ ਸਿੱਖਾਂ ਵੱਲੋਂ, ਜਿਹੜੇ ਗੁਰੂ ਕੇ ਸਿੱਖ ਪੰਥ ਨੂੰ ਪਿਆਰ ਕਰਦੇ ਆ, ਇਹ ਉਹਨਾਂ ਵੱਲੋਂ ਸੁਨੇਹਾ ਜ਼ਬਾਨ ਤੋਂ ਮੇਰੀ ਤੇ ਜੇ, ਤੇ ਜੋ ਮੈਂ ਕਹਿਤਾ ਉਹ ਸਮਝ ਲਓ ਲੋਹੇ ਤੇ ਲੋਹੇ ਤੇ ਹੁੰਦੀ ਕਿ ਪੱਥਰ ਤੇ ਹੁੰਦੀ, ਪੱਥਰ ਤੇ ਲਕੀਰ ਆ, ਠੀਕ ਆ। ਹੁਣ ਤੁਸੀਂ ਵੇਖ ਲਓ ਵੀ ਉੜਦਾ ਤੀਰ ਲੈ ਕੇ ਪਿੱਛਾ ਪੜਵਾਉਣਾ ਕਿ ਜਾਂ ਉਹ ਜਿਹੜੀਆਂ ਅੰਦਰ ਕੁਰਸੀਆਂ ਪਈਆਂ ਬਾਹਰ ਕੱਢਣੀਆਂ, ਇਹ ਤੁਸੀਂ ਵੇਖ ਲਿਓ।
ਜਿਨ੍ਹਾਂ ਦੇ ਐਕਸੀਡੈਂਟ ਹੋਏ ਨੇ, ਜਿਨ੍ਹਾਂ ਜਿਨ੍ਹਾਂ ਕੋਲ ਨਹੀਂ ਬੈਠੇ ਜਾਂਦਾ ਵਿਚਾਰਾ, ਉਹ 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 ਕੀ ਕਰਨ?
ਐਕਸੀਡੈਂਟ ਹੋਏ ਨਾ, ਨਹੀਂ ਬੈਠਾ ਜਾਂਦਾ। ਵੇਖੋ ਮੇਰੀ ਇੱਕ ਮਿੰਟ,
ਉਹ ਕੁਰਸੀ, ਉਹ ਕਹਿੰਦੇ ਅਸੀਂ ਤਾਂ ਗੁਰੂ ਸਾਹਿਬ ਤੋਂ ਥੱਲੇ ਹੀ ਕੁਰਸੀ ਲਾਉਂਦੇ ਹਾਂ।
ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ, ਦਸ ਸਾਲ ਪਹਿਲਾਂ ਲੋਕ ਗੁਰੂ ਕੇ ਦਰਬਾਰ 'ਚ ਜਾਂਦੇ ਸੀ ਨਾ, ਪਹਿਲਾਂ ਪੈਰ ਧੋਂਦੇ, ਹੱਥ ਧੋਂਦੇ ਸੀ, ਕਰੂਲੀ ਕਰਕੇ ਮੂੰਹ ਧੋ ਕੇ ਅੰਦਰ ਜਾਂਦੇ ਸੀ। ਅੱਜ ਵੇਖਿਆ ਕੋਈ? ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਉਹ ਗੁਰੂ ਦਾ ਸਿੱਖ ਹੋ ਸਕਦਾ ਜਿਹੜਾ ਬੰਦਾ ਗੁਰੂ ਦੇ ਬਰਾਬਰ ਬਹਿੰਦਾ। ਫਿਰ ਬਰਾਬਰ ਤਾਂ ਨਿਰੰਕਾਰੀਆ ਵੀ ਬਹਿੰਦਾ ਸੀ, ਨਰਕਧਾਰੀਆ ਬਹਿੰਦਾ ਸੀ ਨਾ ਬਰਾਬਰ, ਫਿਰ ਉਹਨੂੰ ਕਿਉਂ ਮਾਰਿਆ? ਉਹਨੂੰ ਵੀ ਰਹਿਣ ਦੇਣਾ ਸੀ। ਉਹ ਕੁਰਸੀ ਡਾਹੁੰਦਾ ਸੀ, ਕੀ ਕਰਦਾ ਸੀ? ਫਿਰ ਬੇਅਦਬੀ ਉਹ ਕਰਦਾ, ਬੇਅਦਬੀ ਕਹੀਂ ਕਰਨ ਡਿਆ, ਫਿਰ ਉਹ ਨਿਰੰਕਾਰੀ ਤੇ ਇਹਨਾਂ ਦੇ ਫਰਕ ਕੀ ਰਹਿ ਗਿਆ ਦੱਸੋ ਮੈਨੂੰ? ਵੇਖੋ ਮੈਂ ਇਹ ਗੱਲ ਤੁਹਾਨੂੰ ਇੱਕ ਵਾਰੀ ਪਿਆਰ ਨਾਲ ਸੁਨੇਹਾ ਲਾਉਣ ਡਿਆ, ਇੱਕ ਮਹੀਨੇ ਦਾ ਟਾਈਮ ਤੁਹਾਨੂੰ ਦਿੰਦੇ ਆ, ਵੈਸੇ ਜ਼ਿਆਦਾ ਵਾ, ਮੈਨੂੰ ਤੇ ਉਹਨਾਂ ਨੇ ਕਿਹਾ ਵੀ ਹਫ਼ਤੇ ਕੁ ਦਾ ਟਾਈਮ ਦੇ, ਠੀਕ ਆ। ਮੈਂ ਤੁਹਾਨੂੰ ਫਿਰ ਵੀ ਇੱਕ ਮਹੀਨੇ ਦਾ ਟਾਈਮ ਦਿੰਦਾ ਆਪਣੇ ਵੱਲੋਂ। ਕੋਈ ਮਜਬੂਰੀਆਂ ਜਿਨ੍ਹਾਂ ਦੀਆਂ, ਜਾਂ ਕਿਹਦੀ ਲੱਤ ਬਾਂਹ ਟੁੱਟੀ ਆ, ਕੋਈ ਐਕਸੀਡੈਂਟ ਹੋਇਆ, ਕਿਸੇ ਨੂੰ ਬੁੱਲਾ ਬੱਲਾ ਪਿਆ, ਕੁਛ ਵੀ ਕਿਸੇ ਵੇਲੇ ਹੋ ਸਕਦਾ, ਵੱਡੀ ਗੱਲ ਨਹੀਂ ਹੁੰਦੀ। ਕਿਸੇ ਦਾ ਪਾਸਾ ਖਲੋਤਾ, ਉਹਨੂੰ ਲੈ ਕੇ ਆਓ, ਵੀਲ ਚੇਅਰ ਤੇ ਲੈ ਕੇ ਆਓ, ਇੱਕ ਸਾਈਡ ਤੇ ਉਹਨੂੰ ਰੱਖੋ, ਉਹਨੂੰ ਸਾਹਮਣੇ ਲਿਆਓ, ਅਰਦਾਸ ਬੇਨਤੀ ਕਰਾਓ, ਉਹਨੂੰ ਸਾਈਡ ਤੇ ਕਰ ਦਿਓ। ਲੇਕਿਨ ਮਹਾਰਾਜ ਦੇ ਬਰਾਬਰ ਜਿਹੜਾ ਤੁਸੀਂ ਕੁਰਸੀਆਂ ਕਰਸੀਆਂ ਦਾ ਰਿਵਾਜ ਪੰਜਾਬ ਦੇ ਅੰਦਰ ਸ਼ੁਰੂ ਕੀਤਾ ਨਾ, ਇਹ ਇੰਗਲੈਂਡ ਦੀ ਬਿਮਾਰੀ ਇੰਗਲੈਂਡ ਤੱਕ ਰਹਿਣ ਦਿਓ, ਇਹਨੂੰ ਪੰਜਾਬ 'ਚ ਨਾ ਲਿਆਓ। ਕਿਉਂਕਿ ਜੇ ਮੁੜ ਕੇ ਫਿਰ ਤੁਸੀਂ ਜਾਣਦੇ ਜੇ ਖੜਾਕ ਹੋਣੇ ਸ਼ੁਰੂ ਹੋ ਗਏ ਤੇ ਫਿਰ ਚੀਕਾਂ ਮਾਰੋਗੇ ਤੁਸੀਂ, ਫਿਰ ਉਹਨਾਂ ਭੱਜ ਭੱਜ ਥਾਣੇ ਵੱਲ ਜਾਣਾ, ਠੀਕ ਆ ਨਾ। ਜੇ ਨਿਹੰਗ ਸਿੰਘਾਂ ਨੇ ਡਾਂਗਾਂ ਚੁੱਕ ਲਈਆਂ ਫਿਰ ਇਹਨਾਂ ਨੇ ਔਖੇ ਹੋਣਾ ਜੇ। ਮੇਰੀ ਅੱਜ ਦੀ ਸਮਝ ਲਓ ਗੁਰਮਤਾ ਮੀਟਿੰਗ ਜਿਹੜੀ ਸੀ ਇਹੋ ਹੋ ਚੁੱਕੀ ਸਿੰਘਾਂ ਨਾਲ ਵੀ ਜਿਹੜੀਆਂ ਕੁਰਸੀਆਂ ਕਰਸੀਆਂ ਇਹ ਚੱਕ ਲੈਣ ਤੇ ਵਧੀਆ ਗੱਲ ਆ। ਹੁਣ ਬਾਈ ਇਹਦਾ ਸਪਸ਼ਟੀਕਰਨ ਤੇ ਆਉਣ ਵਾਲੇ ਸਮੇਂ ਨੇ ਦੇਣਾ, ਮੈਂ ਨਹੀਂ ਜੇ ਕੁਛ ਵੀ ਦੇਣਾ। ਹੁਣ ਉਹ ਲੋਕ ਵੇਖ ਲੈਣ ਵੀ ਅਸੀਂ ਕੁਰਸੀਆਂ ਡਾਹ ਕੇ ਮਹਾਰਾਜ ਦੇ ਬਰਾਬਰ ਮੁੱਛਾਂ ਮਰੋੜਨੀਆਂ ਬਹਿ ਕੇ, ਵੀ ਜਾਂ ਉਹਨਾਂ ਨੇ ਮੁੱਛਾਂ ਪਟਾਉਣੀਆਂ, ਉਹਨਾਂ ਦੀ ਮਰਜ਼ੀ ਆ, ਵੇਖ ਲੈਣ ਕੀ ਕਰਨਾ, ਠੀਕ ਆ। ਮਹਾਰਾਜ ਦੇ ਬਰਾਬਰ ਜੇ ਕੋਈ ਬਹੂਗਾ ਅਸੀਂ ਨਹੀਂ ਬਰਦਾਸ਼ਤ ਕਰਨਾ, ਸਿੱਧੀ ਗੱਲ।
ਟਾਰਗੇਟ ਕਿਹਨੂੰ ਕਰ ਰਹੇ ਹੋ? ਇੱਕ ਬੰਦੇ ਨੂੰ ਕਰ ਰਹੇ ਹੋ ਸਪੈਸੀਫਿਕ ਜਾਂ ਸਾਰਿਆਂ ਨੂੰ ਕਹਿ?
ਮੈਂ ਕਿਹਾ ਜੀ ਮੋਗਾ, ਫਿਰੋਜ਼ਪੁਰ, ਮੈਨੂੰ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਵਾ, ਠੀਕ ਆ, ਬਹੁਤ ਸਾਰੀਆਂ ਵੀਡੀਓ ਆਈਆਂ ਲੋਕਾਂ ਦੀਆਂ ਤੇ ਬਹੁਤ ਸਾਰੇ ਮੈਨੂੰ ਫੋਨ ਵੀ ਆਉਂਦੇ ਆ ਵੀ ਫਲਾਨੀ ਜਗ੍ਹਾ ਬਾਬਾ ਐਂ ਕਰ ਗਿਆ, ਢੀਂਗੜੀ ਜਗ੍ਹਾ ਬਾਬਾ ਐਂ ਕਰ ਗਿਆ। ਮੈਂ ਬਾਬਿਆਂ ਬੂਬਿਆਂ ਵੱਲ ਧਿਆਨ ਨਹੀਂ ਮੇਰਾ, ਮੇਰਾ ਮੇਨ ਮੁੱਦਾ ਜਿਹੜਾ ਕਾਰਨ ਇਹ ਆ ਵੀ ਅਸੀਂ ਉੱਦਾਂ ਕਹਿੰਦੇ ਸੀ ਪੰਥ ਦੇ ਵਾਲੀ, ਪੰਥ ਦੇ ਵਾਰਸ, ਪੰਥ ਦਾ ਆ, ਪੰਥ ਦਾ ਉਹ। ਉਹਨਾਂ ਭੈਣ ਯੱਕਾਂ ਨੂੰ ਸਾਰਿਆਂ ਨੂੰ ਕਹਿੰਦਾ ਨਿਕਲੋ ਬਾਹਰ, ਹੁਣ ਆਹ ਕੁਰਸੀਆਂ ਨੂੰ ਅੱਗ ਲਾਉਣੀ ਬਾਹਰ ਕੱਢ ਕੇ, ਚੱਕੋ ਇਹਨਾਂ ਕੁਰਸੀਆਂ ਨੂੰ, ਚੱਕਦੇ ਕਿਉਂ ਨਹੀਂ ਆ?
ਸਾਡੇ ਦਾਦੇ ਦੇ ਸਾਹਮਣੇ ਸਾਡੇ ਪਿਓ ਦੀ ਔਕਾਤ ਨਹੀਂ ਸੀ ਕਿ ਉਹ ਬਰਾਬਰ ਬਹਿ ਜੇ, ਸਾਡੇ ਪਿਓ ਦੇ ਸਾਹਮਣੇ ਸਾਡੀ ਔਕਾਤ ਨਹੀਂ ਸੀ ਕਿ ਅਸੀਂ ਆਪਣੇ ਪਿਓ ਦੇ ਬਰਾਬਰ ਬਹਿ ਜਾਈਏ। ਅੱਜ ਦੁਨੀਆ ਦਾ ਮਾਲਕ, ਸ੍ਰਿਸ਼ਟੀ ਦਾ ਮਾਲਕ, ਕੁੱਲ ਕਾਇਨਾਤ ਨੂੰ ਸਿਰਜਣ ਵਾਲਾ ਜਿਹੜਾ ਮਾਲਕ ਆ, ਅੱਜ ਉਹਦੇ ਬਰਾਬਰ ਕੁਰਸੀਆਂ ਡਾਹ ਕੇ ਬੈਠੇ। ਲੱਖ ਦੀ ਲਾਹਨਤ ਨਹੀਂ ਸਾਡੇ? ਦੱਸੋ ਮੈਨੂੰ, ਕਿ ਸਾਨੂੰ ਅਧਿਕਾਰ ਦਿੱਤਾ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀਆਂ ਡਾਹ ਕੇ? ਬਈ ਇਹ ਤੇ ਸਾਲੇ ਐ ਕੁਰਸੀਆਂ ਡਾਹਤੀਆਂ ਇਹਨਾਂ ਨੇ, ਜਿੱਦਾਂ ਕਿਤੇ ਉਹ ਕਿਤੇ ਉਹ ਨੱਚਣ ਵਾਲੀਆਂ ਨਹੀਂ ਹੁੰਦੀਆਂ, ਜਦੋਂ ਆਪਾਂ ਪੈਲਸਾਂ ਦੇ ਵਿੱਚ ਵੇਖਦੇ ਹਾਂ ਵੀ ਉਹ ਨੱਚਣਾ ਨੁੱਚਣਾ ਹੁੰਦਾ ਨੇ, ਆਰ ਕੀ ਆਰਟਿਸਟ ਕੀ ਕਹਿੰਦੇ ਉਹਨੂੰ, ਆਰਟਿਸਟ, ਉਹ ਉਹਨਾਂ ਆਉਂਦੀਆਂ ਨਾ ਨੱਚਦੀਆਂ ਟੱਪਦੀਆਂ ਤੇ ਉਹ ਕੁਰਸੀਆਂ ਤੇ ਬਹਿ ਕੇ ਐ ਨਜ਼ਾਰੇ ਲੈਣ ਹੁੰਦੇ। ਉਹ ਕੰਮ ਇਹਨਾਂ ਨੇ ਸਾਰਾ ਗੁਰੂ ਘਰਾਂ 'ਚ ਕਰ ਦਿੱਤਾ। ਦੱਸੋ ਮੈਨੂੰ
ਪਰ ਜਿੰਨਾ ਕੋ ਨਹੀਂ ਬੈਠੇ ਜਾਂਦਾ, ਜਿਹੜੇ ਵਿਚਾਰੇ ਬਜ਼ੁਰਗ ਨੇ।
ਯਾਰ, ਜਿਹੜੇ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਉਹ ਨਹੀਂ ਬਹਿੰਦੇ, ਉਹਨਾਂ ਦੀ ਲੱਤਾਂ ਨਹੀਂ ਖਲੋਂਦੀਆਂ, ਉਹਨਾਂ ਨੂੰ ਅਟੈਕ ਨਹੀਂ ਹੁੰਦਾ, ਕੀ ਨਹੀਂ ਹੁੰਦਾ, ਦੱਸੋ ਮੈਨੂੰ। ਇਹ ਸਿਰਫ
ਪਹਿਲਾਂ ਪਹਿਲਾਂ ਜੁਆਇੰਟ ਪੇਨ ਇੰਨੀ ਥੋੜੀ ਨਾ ਹੁੰਦੀ ਸੀ, ਤੁਹਾਨੂੰ ਵੀ ਪਤਾ ਹੀ ਹੈ ਬਿਮਾਰੀਆਂ।
ਬਾਬਾ ਜੀ ਤੁਸੀਂ ਇਹ ਨਾ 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 ਇਹ ਗੱਲ ਗਲਤ ਆ। ਲੋਕਾਂ ਨੂੰ ਟੀਵੀ ਨਹੀਂ ਹੁੰਦੀ ਰਹੀ, ਲੋਕਾਂ ਨੂੰ ਤਾਪ ਨਹੀਂ ਚੜਦਾ ਰਿਹਾ, ਕੀ ਨਹੀਂ ਹੁੰਦਾ ਰਿਹਾ, ਲੋਕਾਂ ਦੇ ਪਾਸਾ ਨਹੀਂ ਖਲੋਂਦੇ ਸੀ, ਲੋਕਾਂ ਦੀਆਂ ਲੱਤਾਂ ਬਾਹਾਂ ਨਹੀਂ ਖਲੋਂਦੀਆਂ ਸੀ। ਕੀ ਫਿਰ ਜੇ ਜਿਹਦੀਆਂ ਲੱਤਾਂ ਬਾਹਾਂ ਖਲੋਤੀਆਂ ਤੇ ਮਹਾਰਾਜ ਦੇ ਬਰਾਬਰ ਕੁਰਸੀ ਡਾਹ ਕੇ ਬਹਿ ਜਾਂਦਾ ਸੀ। ਬਾਬਾ ਜੀ ਇੱਕ ਗੱਲ ਸੁਣ ਲਓ ਮੇਰੀ, ਅੱਜ ਤੋਂ ਦਸ ਸਾਲ ਪਹਿਲਾਂ ਲੋਕੀ ਇੰਨਾ ਕੁ ਡਰਦੇ ਸੀ ਨਾ ਮਹਾਰਾਜ ਤੋਂ ਵੀ ਅੰਦਰ ਜਾਣ ਲੱਗਿਆ ਪਹਿਲਾਂ ਸੌ ਵਾਰੀ ਸੋਚਦੇ ਸੀ ਵੀ ਯਾਰ ਮੇਰੇ ਕੋਲ ਕੋਈ ਗਲਤੀ ਨਾ ਹੋ ਜੇ। ਅੱਜ ਮੇਰੇ ਸਾਲੇ ਨਾ ਮੂੰਹ ਧੋਂਦੇ ਨਾ ਕੁਲੂੜੀ ਕਰਦੇ, ਅੱਜ ਤੇ ਪਾਠੀ ਵੀ ਹੱਦਾਂ ਟੱਪ ਗਏ ਸਾਰੇ, ਪੈਰ ਵੀ ਨਹੀਂ ਧੋਂਦੇ, ਜਾ ਕੇ ਚੌਂਕੜਾ ਮਾਰ ਕੇ ਚੌਰ ਕਰਨ ਡੈ ਪੈਂਦੇ। ਜਿਹੜਾ ਪ੍ਰਧਾਨ ਰਾਤ ਸ਼ਰਾਬ ਨਾਲ ਰੱਜਿਆ ਹੁੰਦਾ, ਦਾੜੀ ਕੱਟੀ ਹੁੰਦੀ, ਜਾ ਕੇ ਉੱਥੇ ਚੌਰ ਸਾਹਿਬ ਕਰਕੇ ਚੌਰ ਸਾਹਿਬ ਕਰਨ ਡਿਆ ਹੁੰਦਾ, ਤੇ ਜੇ ਕੋਈ ਉਹਨੂੰ ਆਖੇ ਵੀ ਪ੍ਰਧਾਨ ਜੀ ਤੁਸੀਂ ਨਾ ਕਿਰਪਾ ਕਰੋ ਦਾੜੀ ਰੱਖ ਲਓ, ਉਹ ਗਾੜੀਓਂ ਕਹਿੰਦਾ ਓਏ ਇਹਦੀ ਬਦਲੀ ਕਰ ਦਿਓ। ਫਿਰ ਬਦਲੀਆਂ ਅਸੀਂ ਕਰਾਵਾਂਗੇ ਬਈ, ਮੁੜ ਕੇ ਨਾ ਕਿਉਂ ਦੱਸਿਆ ਨਹੀਂ ਆ। ਇਹ ਬਸ ਬਾਈ ਆਪਣੇ ਲੋ ਜੇ ਕਿਸੇ ਦੇ ਜ਼ਿਆਦਾ ਕੀੜਾ ਕੁਰਬਰ ਕੁਰਬਰ ਕਰਦਾ ਆ ਤੇ ਮੇਰੇ ਨੰਬਰ ਤੇ ਮੈਨੂੰ ਫੋਨ ਲਾ ਦਿਓ, ਮੈਂ ਤੁਹਾਨੂੰ ਦੱਸ ਦੂੰਗਾ ਆਪੇ ਵੀ ਤੁਸੀਂ ਨਹੀਂ ਚੱਕਣੀਆਂ, ਸਾਨੂੰ ਦੱਸ ਦਿਓ। ਫਿਰ ਬਾਈ ਜਿਹਨੇ ਨਹੀਂ ਚੱਕਣੀਆਂ ਉਹ ਆਪਣੀਆਂ ਵੀਡੀਓ ਪਾ ਦੇ ਵੀ ਅਸੀਂ ਨਹੀਂ ਕਿਸੇ ਦੀ ਪਰਵਾਹ ਕਰਦੇ, ਅਸੀਂ ਤੇ ਕੁਰਸੀਆਂ ਡਾਹ ਕੇ ਰੱਖਾਂਗੇ। ਫਿਰ ਬਾਈ ਪ੍ਰਸ਼ਾਸਨ ਜਾਣੇ, ਪ੍ਰਸ਼ਾਸਨ ਨੂੰ ਅਸੀਂ ਕਹਿ ਦਿੱਤਾ ਪਹਿਲਾਂ ਬੇਨਤੀ ਕਰਤੀ ਆ, ਚੁਕਾ ਦੇਣ ਚੰਗੀ ਗੱਲ ਆ, ਨਾ ਚੁਕਾਉਣਗੇ ਤੇ ਫਿਰ ਬਾਬਾ ਜੀ ਆਪਾਂ ਤੇ ਚੁਕਾਵਾਂਗੇ, ਠੀਕ ਆ ਨਾ? ਕਿਉਂਕਿ ਮੈਂ ਇਹ ਜਿਹੜੀ ਗੱਲ ਕਹਿਣ ਡਿਆ
ਤੇ ਚਕਾਣ ਜਾਓਗੇ, ਉਹਨਾਂ ਨੇ ਕਿਹੜਾ ਚੂੜੀਆਂ ਪਾਈਆਂ ਹੋਈਆਂ।
ਬਾਬਾ ਜੀ, ਅਸੀਂ ਕਦੋਂ ਕਿਹਾ ਚੂੜੀਆਂ ਪਾਈਆਂ? ਅਸੀਂ ਕਿਹੜੇ ਵੇਲੇ ਕਿਹਾ ਚੂੜੀਆਂ ਪਾਈਆਂ? ਫਿਰ ਸਵਾਦ ਤੇ ਉੱਥੇ ਹੀ ਹੋਣਾ ਨਾ ਜਿੱਥੇ ਕੁੰਡੀਆਂ ਦੇ ਸਿੰਗ ਫਸਣੇ ਆ। ਮੈਂ ਕਦੋਂ ਕਿਹਾ ਵੀ ਮੈਂ ਡੱਡੀਆਂ ਨਾਲ ਡੱਡੀਆਂ ਲੜਨ ਜਾਣਾ? ਮੈਂ ਕਹਿੰਦਾ ਉਹ ਵੀ ਸ਼ੇਰ ਬੱਬਰ ਸ਼ੇਰ ਹੋਣਗੇ, ਫੇਰ ਕਿਹੜੀ ਗੱਲ ਆ? ਆਹ ਕਿਹੜੀ ਗੱਲ ਆ ਬਾਬਾ ਜੀ? ਹਰ ਕਿਸੇ ਤਾਕਤ ਦਾ ਹੱਲ ਹੁੰਦਾ ਖਾਲਸੇ ਪੰਥ ਕੋ, ਠੀਕ ਆ? ਉੜਦੇ ਜਿਹੜੇ ਪੰਛੀ ਨਾ, ਜੇ ਖਾਲਸਾ ਪੰਥ ਉਹਦੇ ਪਰ ਗਿਣ ਸਕਦਾ ਨਾ, ਤੇ ਸੱਪ ਨੂੰ ਸਿਰੀ ਤੋਂ ਫੜ ਲੈਂਦਾ ਕਰਕੇ, ਤੇ ਮਗਰਮੱਛ ਨੂੰ ਪੂਛੋਂ ਫੜ ਕੇ ਘੁਮਾ ਕੇ ਬਾਹਰ ਮਾਰਦਾ। ਜਿਨ੍ਹਾਂ ਨੇ ਹਾਥੀਆਂ ਦੇ ਮੂੰਹ ਮੁੜੇ ਹੋਣ ਨਾ, ਉਹ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਬਾਕੀ ਜਿਨ੍ਹਾਂ ਨੇ ਗਾਂਹ ਨੂੰ ਤੁਰਨਾ, ਜੰਗ ਨੂੰ ਚੜਨਾ ਨਾ, ਉਹ ਇਹ ਨਹੀਂ ਵੇਖਦੇ ਹੁੰਦੇ ਵੀ ਅਗਲਾ ਤਕੜਾ ਕਿ ਮਾੜਾ, ਉਹ ਫੈਸਲਾ ਮੌਕਾ ਕਰਦਾ ਹੁੰਦਾ, ਸਰੀਰ ਨਹੀਂ ਫੈਸਲਾ ਕਰਦੇ ਕਦੇ ਵੀ। ਇਹ ਮੇਰੀ ਗੱਲ ਪੱਲੇ ਬੰਨ ਲਿਓ। ਜੇ ਪਿੰਡ ਦੇ ਵਿੱਚ ਹਜ਼ਾਰ ਬੰਦਾ ਤੇ ਹਜ਼ਾਰ ਬੰਦਾ ਐਡਾ ਤਾਕਤਵਰ ਨਹੀਂ ਹੁੰਦਾ ਵੀ ਸਾਰੇ ਹੀ ਪੈ ਜਾਂਦੇ ਆ, ਬੰਦਾ ਇੱਕ ਅੱਧਾ ਹੀ ਹੁੰਦਾ ਵਾ, ਠੀਕ ਆ? ਜਿਹਦੇ ਜ਼ਿਆਦਾ ਕੀੜਾ ਕੁਰਬਲ ਕੁਰਬਲ ਕਰਨ ਡਿਆ ਹੁੰਦਾ ਤੇ ਉਹਦੇ ਮਗਰ ਹੀ ਪਿੰਡ ਲੱਗਾ ਹੁੰਦਾ, ਤੇ ਜਦੋਂ ਉਹਦਾ ਕੀੜਾ ਠੰਡਾ ਹੋ ਗਿਆ ਬਾਕੀ ਆਪੇ ਠੰਡੇ ਹੋ ਜਾਂਦੇ ਆ।
ਲੋਕੀ ਕਹਿੰਦੇ ਸਾਰੇ ਬਾਬਿਆਂ ਤੇ ਬੋਲ ਦਿੰਦਾ, ਹਰ ਗੱਲ ਤੇ ਬੋਲ ਦਿੰਦਾ, ਬਿਆਸ ਵਾਲੇ ਬੋਲਣ ਤੇ ਲਈ ਇਹਨੂੰ ਕੀ ਹੋ ਜਾਂਦਾ?
ਵਿਆਹ ਵਾਲਾ ਬਾਬਾ ਮੇਰਾ ਮੇਰਾ ਯਾਰ ਆ ਕਿ ਮਿੱਤਰ ਆ ਮੇਰਾ, ਮੈਂ ਕਿਹਾ ਗੁਆਂਢੀ ਆ, ਮੈਂ ਕਿੱਦਾਂ ਮਾੜਾ ਕਹਿਦਾ। ਬਾਕੀ ਨਹੀਂ, ਸੱਚੀ ਗੱਲ ਨੂੰ ਸੱਚੀ ਕਹਿਣਾ ਚਾਹੀਦਾ। ਲੋਕੀ ਜੋ ਮਰਜ਼ੀ ਕਹੀ ਜਾਣ, ਲੋਕ ਰਾਧਾ ਸੁਆਮੀ ਕਹੀ ਜਾਂਦੇ, ਮੈਂ ਅਜੇ ਤੱਕ ਬਾਬੇ ਨੂੰ ਕਦੀ ਮਿਲਿਆ ਵੀ ਨਹੀਂ ਉਹਨੂੰ।
ਕਹਿ ਵੀ ਦਿੰਦੇ ਤੁਹਾਨੂੰ ਇਹ ਰਾਧਾ ਸਵਾਮੀ ਹੈ।
ਉਹ ਯਾਰ ਉਹ ਵੈਸੇ ਤੈਨੂੰ ਪਤਾ ਮੈਂ ਫਨ ਸ਼ਨ ਕਰ ਦਿੰਦਾ, ਲੋਕ ਕਹੀ ਜਾਂਦੇ।
ਇਹ
ਮੈਂ ਤਾਂ ਹੁਣ ਕਿਹਾ ਸੀ ਵੀ ਪਿਛਲੇ ਦਿਨੀ, ਮੈਂ ਕਿਹਾ ਮੋਹਨ ਆਰ ਐਸ ਐਸ ਦਾ ਕਹਿੰਦੇ, ਮੈਂ ਕਿਹਾ ਮੋਹਨ ਭਾਗਵਤ ਨੇ ਪੰਜ ਲੱਖ ਦਿੱਤਾ ਤੇ ਮੋਦੀ ਸਾਹਿਬ ਵੱਲੋਂ ਪੰਜ ਕਰੋੜ ਦੀ ਆਫਰ ਹੋ ਗਈ ਮੈਨੂੰ। ਮੈਂ ਕਿਹਾ ਪੰਜ ਕਰੋੜ ਮੈਂ ਜਿੰਨੇ ਪੱਤਰਕਾਰ ਆ, ਜਿੰਨੇ ਢਾਡੀ ਰਾਗੀ ਪ੍ਰਚਾਰਕ ਸਾਰਿਆਂ ਨੂੰ ਵੰਡਣਾ। ਉਹ ਯਾਰ ਮੈਂ ਫਨ ਕਰਦਾ ਯਾਰ, ਮੈਨੂੰ ਸਾਰੇ ਚੰਗੇ। ਵੇਖੋ ਮੇਰੀ ਪਿਛਲੇ ਦਿਨੀ ਮੈਂ ਇੱਕ ਸ਼ਨੀ ਮੰਦਿਰ ਆਪਣਾ ਇੱਥੇ ਰੋਜਰ ਦੇ ਪਿੰਡ ਹਨਾ, ਉਹ ਮੈਨੂੰ ਪੰਡਤ ਜੀ, ਮੈਂ ਤੇ ਗੱਡੀ ਲੈ ਖਲੋਤਾ, ਉਹ ਪੰਡਤ ਜੀ ਮੈਨੂੰ ਉੱਥੋਂ ਸਾਰੇ ਸੰਗਤ ਨੂੰ ਛੱਡ ਕੇ ਆ ਗਏ। ਅੱਛਾ, ਇੱਕ ਬੰਦਾ ਉੱਥੇ ਬੈਠੇ ਲੋਕਾਂ ਨੂੰ ਛੱਡ ਕੇ ਤੁਹਾਨੂੰ ਬਾਂਹ ਫੜ ਕੇ ਜੱਫੀ ਪਾ ਕੇ ਮਿਲਣ ਵਾਸਤੇ ਆਉਂਦਾ, ਉਹ ਤੁਹਾਨੂੰ ਕਹਿੰਦਾ ਵੀ ਆਹ ਮੈਂ ਪੱਥਰ ਜਿਹੜਾ ਵਾ ਇਹ ਮੈਂ ਜਾ ਕੇ ਉੱਥੋਂ ਕਲਕੱਤੇ ਤੋਂ ਲੈ ਕੇ ਆਇਆ, ਕੀ ਸੰਗ ਕੀ ਹਾਂ ਸਾਲੀਗ੍ਰਾਮ ਪੱਥਰ ਜਿਹੜਾ, ਕਹਿੰਦਾ ਮੈਂ ਉਹਦੀ ਮੂਰਤੀ ਬਣਾ ਕੇ ਲਿਆਇਆ ਮਾਤਾ ਬੰਗਲਾ ਮੁਖੀ ਦੀ, ਕਹਿੰਦਾ ਇੱਥੇ ਹੁਣ ਹਵਨ ਕਰਿਆ ਕਰਨੇ, ਤੁਸੀਂ ਇੱਕ ਵਾਰੀ ਚਰਨ ਪਾਓ। ਮੈਂ ਅਗਲੇ ਨੂੰ ਕਹਿੰਦਾ ਵੀ ਜਾ, ਮੈਂ ਵੜ ਨਹੀਂ ਸਕਦਾ, ਮੇਰਾ ਯਾਰ ਪਿਆਰ ਆ, ਜਿੰਨਾ ਨਾਲ ਪਿਆਰ ਆ ਉਹ ਮੈਨੂੰ ਖੂਹ 'ਚ ਕਹਿਣਗੇ ਮੈਂ ਖੂਹ 'ਚ ਉਤਰ ਜਾਊਂਗਾ, ਲੇਕਿਨ ਮੇਰਾ ਸਿਰ ਗ੍ਰੰਥ ਤੇ ਪੰਥ ਅਗਾੜੀ ਝੁਕੂਗਾ। ਹਾਂ ਜੇ ਹੋਰ ਕਿਤੇ ਝੁਕਿਆ ਵੇਖਿਆ ਮੈਨੂੰ ਦੱਸ ਦਿਓ, ਮੈਂ ਦੇਣਦਾਰ ਆ ਤੁਹਾਡਾ। ਹੁਣ ਤੇ ਮੈਨੂੰ ਸੂਫੀ ਗੁੱਜਰ ਵੀ ਪਿਆਰ ਕਰਦਾ, ਸੂਫੀ ਗੁੱਜਰ ਮੈਨੂੰ ਭਲਕੇ ਸੱਦੂਗਾ, ਮੈਂ ਸੂਫੀ ਗੁੱਜਰ ਕੋਲ ਜਾਊਂਗਾ। ਇਦਾਂ ਲੋਕ ਕਹਿਣਗੇ ਤੇ ਮੁਸਲਮਾਨਾਂ ਨਾਲ ਵਰਤਦਾ। ਮੈਂ ਬਾਈ ਜਿਹੜਾ ਮੈਨੂੰ ਪਿਆਰ ਕਰੂਗਾ ਮੈਂ ਉਹਦੇ ਨਾਲ ਵਰਤੂੰਗਾ, ਭਾਵੇਂ ਕਿ ਇਹਦੇ ਜੋ ਜੀ ਜਿਹੜਾ ਜੋ ਉਹਦਾ ਦਿਲ ਕਰਦਾ ਉਹ ਉਹ ਕਹਿ ਸਕਦਾ ਵਾ, ਆਪਾਂ ਕਿਸੇ ਨੂੰ ਡੱਕ ਨਹੀਂ ਸਕਦੇ। ਵੇਖੋ ਜਿਹੜਾ ਕਮੈਂਟ ਕਰਨ ਡਿਆ ਹੁੰਦਾ ਨਾ, ਇਹ ਆਰ ਐਸ ਐਸ ਦਾ, ਇਹ ਸਰਕਾਰੀ, ਇਹ ਪੂਲਾ, ਇਹ ਦੱਲਾ, ਮੈਂ ਤੁਹਾਨੂੰ ਦੱਸਾਂ ਜਿੰਨੇ ਚਿਰ ਚੋਂ ਕਮੈਂਟ ਕਰਨ ਡਿਆ ਹੁੰਦਾ ਨਾ, ਓਨੇ ਚਿਰ 'ਚ ਉਹਦੀ ਘਰ ਵਾਲੀ ਦਾ ਕੋਈ ਨਾ ਕੋਈ ਉੱਥੇ ਯੋਗਦਾਨ ਪਾ ਰਿਹਾ ਹੁੰਦਾ। ਉਹਨਾਂ ਨੂੰ ਮੈਂ ਸਾਰਿਆਂ ਨੂੰ ਨਹੀਂ, ਮੇਰੀ ਮੇਰੀ ਗੱਲ ਸੁਣੋ ਨਾ, ਗੱਲ ਸੁਣੋ ਮੈਂ ਤੁਹਾਡੀ,
ਨਾ ਕਿਹਾ ਕਰੋ ਏਦਾਂ ਏਦਾਂ ਦੀ ਗੱਲਾਂ ਨਾ ਨਾ ਕਰੇ। ਤੁਸੀਂ ਸਾਰੀ ਗਿਆਨ ਦੀ ਗੱਲ ਕਰਕੇ ਨਾ ਗਿਆਨ ਖੂਹ ਚ ਪਾ ਦਿੰਦੇ ਹੋ ਜੀ ਗੱਲ ਕਰ।
ਮੇਰੀ ਇੱਕ ਗੱਲ ਸੁਣੋ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਜਿਹੜੇ ਤੁਸੀਂ ਭੈਣ ਕੀ ਕਰਦੇ ਨਾ ਕਰਿਆ ਕਰੋ, ਜਿਹੜਾ ਟਾਈਮ ਕਮੈਂਟ ਕਰਕੇ ਮੇਰੇ ਤੇ ਖਰਾਬ ਕਰਦੇ ਨਾ, ਆਪਣੇ ਪਰਿਵਾਰਾਂ ਨੂੰ ਟਾਈਮ ਦਿਓ, ਆਪਣੇ ਬੱਚਿਆਂ ਨੂੰ, ਆਪਣੀਆਂ ਜਨਾਨੀਆਂ ਨੂੰ ਟਾਈਮ ਦਿਓ। ਇਹ ਨਾ ਹੋਵੇ ਵੀ ਤੁਸੀਂ ਕਮੈਂਟਾਂ 'ਚ ਇੱਥੇ ਸਮਾਂ ਗਵਾਈ ਜਾਓ ਤੇ ਉੱਥੇ ਬੈਠੀਆਂ ਚੈਟਿੰਗ ਕਰੀ ਜਾਣ। ਮੁੜ ਕੇ ਮੇਰੇ ਤੇ ਰਿਪੋਰਟ ਲਿਖਾਉਣ ਵਾਸਤੇ ਜਿੰਨੇ ਚਿਰ ਨੂੰ ਤੁਸੀਂ ਥਾਣੇ ਜਾਓ ਤੇ ਓਨੇ ਚਿਰ ਨੂੰ ਉੱਥੇ ਟੋਜਨ ਪਿਆ ਹੋਵੇ।
ਤੁਸੀਂ ਉਹ ਹਟਦੇ ਨਹੀਂ ਤੁਸੀਂ ਬਾਬਾ ਜੀ ਇਹੋ ਜਿਹੀਆਂ ਗੱਲਾਂ ਕਰਨ।
ਵੇਖੋ ਯਾਰ, ਪੰਜਾਬ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਫਨ ਸ਼ਾਨ ਆਪਣੀ ਜਗ੍ਹਾ ਵਾ, ਇੱਕੋ ਜੋ ਚੰਗੇ ਰਹੋਗੇ ਯਾਰ। ਮੈਂ ਨਹੀਂ ਕਹਿੰਦਾ ਯਾਰ ਮੈਂ ਤੁਹਾਡੇ ਯੋਗ ਹਾਂ, ਕੋਈ ਪੰਥ ਦਾ ਚੰਗਾ ਬੰਦਾ ਚੁਣ ਕੇ ਉਹਨੂੰ ਅਗਾੜੀ ਲਾਓ, ਅਸੀਂ ਤੁਹਾਡੇ ਮਗਰ ਸੇਵਾਦਾਰ ਬਣ ਕੇ ਤੁਰਾਂਗੇ, ਠੀਕ ਆ। ਇਹ ਪਾਰਟੀਆਂ ਸ਼ਾਲਟੀਆਂ ਵਾਲਿਆਂ ਨੇ ਕਿਸੇ ਨੇ ਕੱਖ ਨਹੀਂ ਦੇਣਾ, ਸਭ ਸਾਲੇ ਕੁਰਸੀਆਂ ਦੇ ਮਾਲਕ ਆ, ਕਿਸੇ ਨੇ ਨਹੀਂ ਕਿਸੇ ਦੇ ਲਾਗੇ ਲੱਗਣਾ, ਠੀਕ ਆ। ਬਹੁਤ ਨੀਲੀਆਂ ਫੀਲੀਆਂ ਕੁੱਤੇ ਭੌਂਕਦੇ, ਪਰਵਾਹ ਨਹੀਂ ਕਰਨੀ, ਪਰ ਕੁਰਸੀਆਂ ਵਾਲਿਆਂ ਨੇ ਨਾ ਤੁਹਾਨੂੰ ਕੁਝ ਦਿੱਤਾ ਤੇ ਨਾ ਤੁਹਾਨੂੰ ਕੋਈ ਦੇਣਾ ਜੇ। ਮੇਰੀ ਇਹ ਗੱਲ ਪੱਲੇ ਬੰਨ੍ਹ ਲਿਓ, ਕੱਲ ਹਮ ਨਾ ਹੋਂਗੇ ਤੁਮ ਨਾ ਹੋਂਗੇ, ਇਹ ਨਿਸ਼ਾਨ ਤੋਂ ਬਾਕੀ ਹੋਂਗੇ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕੰਵਰ ਜੀ, ਜਿੰਨਾ ਚਿਰ ਮੈਂ ਜੀਂਦਾ ਨਾ ਓਨਾ ਚਿਰ ਮੈਂ ਬਹੁਤ ਗਲਤ ਹਾਂ, ਬਹੁਤ ਮਾੜਾ ਵਾਂ। ਜਿੱਦਣ ਮੈਂ ਦੁਨੀਆ ਚਲ ਗਿਆ ਨਾ, ਸਭ ਤੋਂ ਪਹਿਲਾਂ ਤੁਹਾਡੇ ਚੋਂ ਇਹਨਾਂ ਨੇ ਕਲਿੱਪ ਕੱਢ ਕੱਢ ਕੇ ਸ਼ੇਅਰ ਕਰਨੇ, ਕੱਢ ਕੱਢ ਕੇ ਕਹਿਣਾ ਯਾਰ ਬੰਦਾ ਚੰਗਾ ਇਸ ਸਮੇਂ ਤੋਂ ਪਹਿਲਾਂ ਚਲ ਗਿਆ। ਤੇ ਜੇ ਇਹੋ ਗੱਲ ਭੈਣ ਯੱਕੋ ਹੁਣ ਕਹਿ ਲਓ ਤੇ ਕੀ ਫਰਕ ਪੈਂਦਾ।
ਮੈਂ ਵੀ ਤੁਹਾਡਾ ਕੋਈ ਸਵਾਰਦਾ, ਪੰਥ ਦੀ ਕੋਈ ਗੱਲ ਕਰ ਸਕਾਂ, ਮੈਨੂੰ ਮੌਕਾ ਦਿਓ ਯਾਰ। ਮੈਂ ਕਹਿੰਦਾ ਚੰਗਾ ਬੰਦਾ ਕੋਈ ਯਾਰ ਪੰਜਾਬ ਦਾ ਚੁਣੋ, ਉਹਨੂੰ ਗਾੜੀ ਲਾਓ। ਬਾਕੀ ਸਾਰੇ ਤੁਸੀਂ ਵੇਖ ਹੀ ਲਿਆ, ਜਿੰਨੇ ਪੰਜਾਬ ਦੇ ਵੇਖ ਲਿਆ, ਸਭ ਕੁਰਸੀਆਂ ਨੂੰ ਭੱਜੇ ਫਿਰਦੇ, ਲਾਲਾਂ ਸੁੱਟੀ ਜਾਂਦੇ ਸੁੱਟੀ ਜਾਂਦੇ। ਉਹਨਾਂ ਨੂੰ ਛੱਡੋ ਯਾਰ, ਪੰਥ ਦੀ ਗੱਲ ਕਰੋ। ਮੈਂ ਕਹਿੰਦਾ ਜਾਓ ਪੰਥ ਦੀ ਗੱਲ ਕਰੋ। ਮੈਂ ਘਰੋਂ ਆਪਣੇ ਲਿਖਤੀ ਰੂਪ 'ਚ ਲਿਖ ਕੇ ਬਾਹਰ ਆਉਂਗਾ ਮੈਦਾਨ 'ਚ। ਮੈਂ ਇਹ ਗੱਲ ਦਾ ਵਾਅਦਾ ਕਰਦਾ ਤੁਹਾਡੇ ਨਾਲ ਲਿਖ ਕੇ ਵੀ ਮੇਰਾ ਘਰਦਿਆਂ ਨਾਲ ਕੋਈ ਲੈਣ ਦੇਣ ਨਹੀਂ। ਮੈਂ ਪੰਥ ਦਾ ਹੋ ਗਿਆ, ਪੰਥ ਅੱਜ ਵਰਤ ਲਏ, ਪੰਥ ਭਲਕੇ ਵਰਤ ਲਏ।
ਤਰਨ ਤਾਰਨ ਫਿਰ ਤੁਸੀਂ ਕਿ ਅੱਗੇ ਆਓਗੇ, ਤਰਨ ਤਾਰਨ ਕਿਉਂ ਨਹੀਂ ਗਏ? ਸਾਰਾ ਤਾਂ ਪੰਥ ਉੱਥੇ ਪਹੁੰਚਿਆ।
ਮੇਰੀ ਇੱਕ ਗੱਲ, ਕਿਹੜਾ ਪੰਥ ਗਿਆ ਉੱਥੇ? ਪੰਥ ਕਿਹਨੂੰ ਮੰਨਦੇ ਤੁਸੀਂ? ਪੱਗਾਂ ਵਾਲਿਆਂ ਨੂੰ ਪੰਥ ਮੰਨਦੇ ਆ? ਪੰਥ ਨਿਹੰਗ ਸਿੰਘ ਆ, ਠੀਕ ਆ। ਜੇ ਜਥੇਬੰਦੀਆਂ ਦਲ ਪੰਥ ਆ ਤਾਂ ਉਹ ਆ, ਉਹ ਪੰਥ ਆ, ਇਹ ਪੰਥ ਪੁੰਥ ਥੋੜਾ ਵਾ।
ਨਹੀਂ, ਤਰਨ ਤੁਸੀਂ ਮਾਝੇ ਦੇ ਹੋ, ਤਰਨ ਤਾਰਨ ਕੀ ਦੇਖਦੇ ਹੋ?
ਬਾਬਾ ਜੀ ਮੈਂ ਵੇਖੋ ਮੇਰੀ ਗੱਲ, ਮੇਰੀ ਮੇਰੀ ਇੱਕ ਗੱਲ ਸੁਣੋ।
ਪੰਥਕ ਸੀਟ ਕਹੀ ਜਾ ਰਹੀ ਹੈ, ਇੱਕ ਪਾਸੇ ਅਕਾਲੀ ਦਲ ਵੀ ਖੜਾ, ਦੂਜੇ ਪਾਸੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੀ।
ਜਿੰਨਾ ਚਿਰ ਵੇਖੋ ਵਾਰਸ, ਮੈਨੂੰ ਨਹੀਂ ਪਤਾ ਵਾਰਸ ਆ ਕਿ ਨਹੀਂ ਵਾਰਸ, ਮੈਨੂੰ ਉਹਨਾਂ ਦਾ ਛੱਡੋ ਉਹਨਾਂ ਨੂੰ। ਮੇਨ ਮੁੱਦੇ ਦੀ ਗੱਲ ਇਹ ਆ ਵੀ ਜਿੰਨਾ ਚਿਰ ਮੈਨੂੰ ਕੋਈ ਬੰਦਾ ਸੱਦਦਾ ਨਹੀਂ ਆ, ਮੈਂ ਓਨਾ ਚਿਰ ਜਾਂਦਾ ਨਹੀਂ ਆ। ਇਹ ਤੁਹਾਨੂੰ ਪਤਾ। ਮੈਨੂੰ ਸੱਦ ਲੈਣ, ਭਾਵੇਂ ਮੇਰਾ ਵਿਰੋਧੀ ਕਿਉਂ ਨਾ ਹੋਵੇ, ਮੈਂ ਉਹਨੂੰ ਵੀ ਜਾਊਂਗਾ ਮਿਲਣ ਵਾਸਤੇ, ਠੀਕ ਆ। ਮੈਨੂੰ ਭਾਵੇਂ ਅੰਮ੍ਰਿਤਪਾਲ ਦਾ ਪਾਪਾ ਫੋਨ ਕਰਕੇ ਆਖਿਆ ਵੀ ਬਾਬਾ ਜੀ ਆਉਣਾ ਤੁਸੀਂ, ਦਸ ਮਿੰਟ ਦਰਸ਼ਨ ਦੇਣੇ, ਮੈਂ ਜ਼ਰੂਰ ਜਾਊਂਗਾ। ਮੈਨੂੰ ਉਧਰੋਂ ਭਾਈ ਸਨੀ ਸਿੰਘ ਆ, ਉਹਦੇ ਵਾਸਤੇ ਮੈਂ ਪਹਿਲਾਂ ਵੀ ਬੋਲਿਆ ਵੀ ਵਧੀਆ ਬੰਦਾ, ਚਲੋ ਪਰ ਇੱਕ ਵਾਰੀ ਮੌਕਾ ਦਿਓ ਉਹਨੂੰ। ਪਰ ਇੱਕ ਗੱਲ ਸੁਣ ਲਓ ਮੇਰੀ, ਸੀਟ ਜਿਹਨੂੰ ਮਰਜ਼ੀ ਦੇ ਦਿਓ ਤੇ ਨਾਲ ਕੌਲਾ ਜਿਹਾ ਲੈ ਕੇ ਰੱਖੋ ਵਾਰ-ਵਾਰ, ਜਿਹੜਾ ਮੰਗਣਾ ਪੈਂਦਾ ਤੁਹਾਨੂੰ, ਕਟੋਰਾ ਜਿਹਨੂੰ ਕਿਹਾ ਜਾਂਦਾ। ਹਮੇਸ਼ਾ ਜੇ ਰਾਜ ਕੁਰਸੀਆਂ ਤੇ ਬਹਿ ਕੇ ਹੁੰਦਾ ਹੁੰਦਾ ਨਾ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਔਰੰਗਜ਼ੇਬ ਨਾਲ ਮੱਥਾ ਨਹੀਂ ਲਾਉਣਾ। ਵਜ਼ੀਰ ਖਾਂ ਦੇ ਸਾਹਮਣੇ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਝੁਕ ਜਾਣਾ ਸੀ ਜੇ ਕੁਰਸੀਆਂ ਨਾਲ ਰਾਜ ਮਿਲਦੇ ਹੁੰਦੇ ਤੇ। ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ, ਠੀਕ ਆ। ਆਪਣੀਆਂ ਬਾਹਾਂ 'ਚ ਬਲ ਭਰੋ, ਮਿਹਨਤ ਕਰੋ, ਨਿਹੰਗ ਸਿੰਘਾਂ ਵਾਲੇ ਬਾਣੇ 'ਚ ਆਓ। ਮੈਂ ਠੀਕ ਆ, ਮੇਰੇ 'ਚ ਕਮੀਆਂ ਹੋਣਗੀਆਂ, ਮੈਂ ਆਪਣੀਆਂ ਕਮੀਆਂ ਕੱਢ ਦੂੰਗਾ, ਸਾਰੀਆਂ ਤਿਆਗ ਦੂੰਗਾ। ਆਓ ਸਹੀ ਗਰਾਊਂਡ ਲੈਵਲ ਤੇ ਆਓ ਯਾਰ, ਮੈਦਾਨ 'ਚ ਆਓ, ਮੈਦਾਨ 'ਚ ਆ ਕੇ ਗੱਲ ਕਰੋ ਜਿਹੜੀ ਕਰਨੀ ਆ, ਕੌਮ ਵਾਸਤੇ, ਪੰਥ ਵਾਸਤੇ, ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਆ ਉਹ ਕਰੋ। ਤੁਹਾਨੂੰ ਕੌਮ ਲੱਗਦੀ ਕੌਮ ਕਰ ਲਓ, ਤੁਸੀਂ ਕੌਮ ਕਹਿ ਲਓ, ਸਾਨੂੰ ਪੰਥ ਚੰਗਾ ਲੱਗਦਾ ਅਸੀਂ ਪੰਥ ਕਹਿੰਦੇ ਆ, ਪਰ ਗੱਲ ਤੇ ਕਰੋ ਕੁਝ। ਅੱਜ ਰੋਣਾ।